ਸਤਿ ਸ੍ਰੀ ਅਕਾਲ। ਜੰਗ ਦਾ ਮੈਦਾਨ ਕਹਿੰਦੇ ਬਣਿਆ ਹੋਇਆ ਹੈ ਤੇ ਜਿਹੜੇ ਪੱਤਰਕਾਰ ਆ ਨਾ, ਕੋਈ ਨਵੀਂ ਉਮਰ ਦੇ ਮੁੰਡੇ, ਤੇ ਉਹਨਾਂ ਨੂੰ ਐਂ ਹੈ ਵੀ ਪਤਾ ਨਹੀਂ ਜੰਗ ਕਿਤੇ ਇੱਕ ਤਮਾਸ਼ਾ ਹੀ ਹੈ, ਤੇ ਉਹਨਾਂ ਨੂੰ ਐਂ ਹੈ ਵੀ ਚਾਰ ਦਿਨ ਤੜਕੇ ਜਿਹੇ ਨਾਲ ਖਬਰਾਂ ਚਲਾਵਾਂਗੇ, ਤੇ ਐਂ ਨਹੀਂ ਪਤਾ ਮਿੱਤਰੋ, ਜੰਗਾਂ ਦੇ ਉਜੜੇ ਲੋਕ ਅੱਜ ਤੱਕ ਵਸੇ ਨਹੀਂ ਮਿੱਤਰੋ। ਤੇ ਪਤਾ ਨਹੀਂ ਕਲੈਰਿਟੀ ਕਿਵੇਂ ਆ ਰਹੀ ਹੋਣੀ ਹੈ। ਤੇ ਆ ਮੇਰੇ ਨਾਲ ਨਾ ਮਾਤਾ ਬੈਠੀ ਹੈ, ਤੇ ਮਾਤਾ ਦੀ ਉਮਰ ਹੋਣੀ ਹੈ ਮਿੱਤਰੋ 90-92 ਸਾਲ। ਤੇ ਹੁਣ ਜਿਹੜੇ ਬੰਦੇ ਦੀ 90-92 ਸਾਲ ਉਮਰ ਹੈ ਤੇ ਉਹਨਾਂ ਨੇ 47 ਵਾਲਾ ਰੌਲਾ, ਮਤਲਬ ਜਿਹਨੂੰ ਹੱਲਾ ਗੁੱਲਾ ਵੀ ਆਖ ਦਿੰਦੇ ਆ ਪਿੰਡਾਂ 'ਚ, ਆਪਾਂ ਰੌਲਾ ਵੀ ਆਖ ਦਿੰਦੇ ਆ, ਉਹ ਸਾਰਾ ਕੁਝ ਦੇਖਿਆ ਹੋਇਆ ਹੈ। ਤੇ ਲੋਕ ਕਿਵੇਂ ਉਜੜੇ, ਕਿਵੇਂ ਮੁਸਲਮਾਨ ਭਰਾ ਵਿਚਾਰੇ ਘਰਾਂ 'ਚ ਆ ਕੇ ਰਹੇ, ਤੇ ਉਹ ਸਾਰਾ ਕੁਝ ਆਪ ਬਰਦਾਸ਼ਤ ਕੀਤਾ ਹੈ। ਤੇ ਗੱਲ ਇੰਨੀ ਹੈ ਮਿੱਤਰੋ, ਹੁਣ ਪਤਾ ਨਹੀਂ ਮੌਕ ਡਰਿੱਲ ਕਿ ਪਤਾ ਨਹੀਂ ਕਿਹੜੀ, ਵੀ ਜੇਕਰ ਕਿ ਅੱਗੋਂ ਫਾਇਰਿੰਗ ਹੋਵੇ ਤਾਂ ਲੋਕ ਲੰਮੇ ਪੈ ਜਾਣ, ਰਾਤ ਨੂੰ ਲਾਈਟ ਨਾ ਜਗਾਉਣ, ਚਾਨਣ ਨਾ ਕਰਨ, ਜੇ ਹਵਾਈ ਫਲਾਨਾ ਹੋਵੇ। ਮਤਲਬ ਇੱਕ ਨਾ ਕੱਲ੍ਹ ਉਹਨਾਂ ਨੇ ਦਿੱਤਾ ਹੋਇਆ ਹੈ ਸਰਕਾਰਾਂ ਨੇ, ਤੇ ਮਤਲਬ ਯਾਰ ਲੋਕਾਂ ਨੂੰ ਟ੍ਰੇਨਿੰਗ ਦੇਣਗੇ ਵੀ ਜੇ ਹਮਲੇ ਹੋਣ ਤਾਂ ਤੁਸੀਂ ਕਿਵੇਂ ਬਚਾਅ ਕਰਨਾ ਹੈ। ਪਰ ਇੱਕ ਗੱਲ ਹੈ, ਉਹ ਮੌਕ ਨਹੀਂ ਮੋਕ ਨਾ ਬਣ ਜੇ ਕਿਤੇ। ਤੇ ਹੁਣ ਆਪਾਂ ਨਾ ਮਾਤਾ ਨਾਲ ਗੱਲ ਕਰਦੇ ਹਾਂ ਵੀ ਮਾਤਾ ਦਾ ਵੀ ਕੋਈ ਤਜਰਬਾ ਹੈ। ਹਾਂ ਮਾਤਾ, ਕਿੰਨੀ ਉਮਰ ਸੀ ਤੇਰੀ? ਇੱਧਰ ਨੂੰ ਦੇਖ। ਜਦੋਂ ਹੱਲਾ ਗੁੱਲਾ ਹੋਇਆ, ਪਤਾ ਸੀ?
ਸੀਗੀ 100 ਦੇ ਨੇੜੇ, 5-7 ਸਾਲ ਘੱਟ।
ਨਹੀਂ, ਹੁਣ ਤਾਂ ਹੈਗੀ ਇੰਨੀ, ਉਦੋਂ ਉਮਰ ਕਿੰਨੀ ਸੀ 47 ਚ?
ਉਦੋਂ ਹੋਊਗੀ, ਕੀ ਪਤਾ ਲੱਗੇ ਹੁਣ ਕਿ ਮੈਂ ਕਿਹੜਾ ਉਸ ਗੱਲਾਂ ਨੂੰ।
ਮਤਲਬ ਉਸ ਗੱਲ ਨੂੰ ਹੋ ਗਏ 53 ਤੇ 25, 78 ਸਾਲ ਹੋ ਗਏ, ਦੋਵਾਂ ਘੱਟ 80 ਸਾਲ ਹੋ ਗਏ ਰੌਲੇ ਨੂੰ।
10 ਕੁ ਸਾਲ ਦੀ ਸੀ ਉਦੋਂ।
ਤੇ 10 ਸਾਲ ਦੀ ਉਦੋਂ ਉਮਰ ਸੀ ਤੇਰੀ, ਹਨਾ? 10-12 ਸਾਲ ਦੀ, ਮਤਲਬ 90-92 ਸਾਲ ਹੁਣ ਉਮਰ ਹੈ।
10 ਕੁ ਸਾਲ ਦੀ ਸੀ।
ਆਹੋ। ਤੇ ਉਦੋਂ ਕੀ ਸੀ ਫਿਰ ਬਈ ਜਦੋਂ ਹੱਲਾ ਗੁੱਲਾ ਹੋਇਆ? ਕਹਿੰਦੇ ਸੀ ਜਿਵੇਂ ਹੁਣ ਆਹਦੇ ਮੂਕ ਦਰਸ਼ਨ ਤੇ ਆਹ ਮਤਲਬ ਜੋ ਮੌਕ ਡਰਿੱਲ।
ਉਦੋਂ ਹੱਲਾ ਗੁੱਲਾ ਐਂ ਹੋਇਆ ਸੀ, ਸਾਡੇ ਘਰ ਬਾਹਰ ਬਾਹਰ ਸੀ।
ਇੱਧਰ ਦੇਖ ਕੇ ਕੈਮਰੇ ਵੱਲ, ਹਾਂ।
ਤੇ ਮੁਸਲਮਾਨ ਸੀ ਸਾਡੇ ਪਿੰਡ 'ਚ ਬਾਹਲੇ।
ਹਾਂ।
ਸਾਰਾ ਪਿੰਡ ਮੁਸਲਮਾਨਾਂ ਦਾ ਸੀ ਉੱਥੇ, ਸਮਝ ਲਾ।
ਹਾਂ।
ਤੇ ਉਹ ਨਾ ਜਦੋਂ ਬਾਹਰ ਬਾਹਰ ਘਰ ਸੀ ਤੇ ਅਸੀਂ ਛੱਡ ਕੇ ਨਾ ਅੰਦਰਲਾ ਬਾਹਰਲਾ ਘਰ, ਤੇ ਅੰਦਰਲੇ ਘਰੇ ਕਿਸੇ ਦੇ ਘਰੇ ਜਾ ਵੜੇ।
ਹਾਂ। ਹਾਂ।
ਛੋਟੇ ਛੋਟੇ ਸਾਂ ਅਸੀਂ।
ਹਾਂ, ਹਾਂ।
ਉੱਥੇ ਜਾ ਵੜੇ ਵੀ ਮੁਸਲਮਾਨ ਇੱਧਰੋਂ ਆਉਣਗੇ, ਸਿੱਖ ਆਉਣਗੇ, ਮੁਸਲਮਾਨ ਨੂੰ ਵੱਢਣਗੇ, ਹਾਂ। ਮਾਰਨਗੇ।
ਹਾਂ।
ਤੇ ਲੁਕੋ ਤਾ ਸਾਨੂੰ।
ਠੀਕ ਹੈ।
ਉੱਥੇ ਇੰਨੇ ਮੁਸਲਮਾਨ ਇੱਧਰੋਂ ਜਦੋਂ ਪਤਾ ਲੱਗਿਆ ਵੀ ਆਉਂਦੇ ਆ, 3 ਦਿਨਾਂ ਤੱਕ ਰੌਲਾ ਪੈ ਜੂਗਾ।
ਉਦੋਂ ਆ ਕੇ ਸਾਡੇ ਬਜ਼ੁਰਗਾਂ ਨੇ, ਸਾਡੇ ਵੱਡਿਆਂ ਨੇ ਆ ਕੇ ਆਖਤਾ ਵੀ ਤੁਸੀਂ ਭਾਈ ਇੱਥੋਂ ਨਿਕਲ ਜਾਓ। ਉਹਨਾਂ ਨੇ ਵਿਚਾਰੇ ਨੇ ਸੇਵੀਆਂ ਪਾਈਆਂ ਥਾਲੀਆਂ 'ਚ।
ਮੁਸਲਮਾਨਾਂ ਨੂੰ ਕਹਿਤਾ?
ਮੁਸਲਮਾਨਾਂ ਨੂੰ ਕਹਿ ਤਾ।
ਠੀਕ ਹੈ।
ਤੇ ਉਹਨਾਂ ਨੇ ਥਾਲੀਆਂ 'ਚ ਸੇਵੀਆਂ ਪਾਈਆਂ, ਈਦ ਸੀ।
ਹਾਂ।
ਈਦਾਂ ਸੀ ਉਦੋਂ। ਤੇ ਖਾਈ ਜਾਂਦੇ ਵਿਚਾਰੇ, ਛੱਡ ਕੇ ਭੱਜ ਗਏ।
ਹਾਂ। ਹਾਂ।
ਜੇ ਕਿਸੇ ਕੋਲੇ ਪਸ਼ੂ ਸੀ ਤੇ ਜਿਹਦੇ ਦੇਣਾ ਸੀ ਪਸ਼ੂ ਦੇ ਫੜਾ ਗਏ, ਜਿਹਤੋਂ ਲੈਣਾ ਸੀ ਕਿਸੇ ਨੇ ਦਿੱਤਾ ਨਹੀਂ। ਤੇ ਵਿਚਾਰੇ ਜਿਉਂਦੇ ਸਭ ਡੁੱਬ ਗਿਆ।
ਵੀ ਲੈਣਾ ਦੇਣਾ ਸਭ ਡੁੱਬ ਗਿਆ।
ਜਿਵੇਂ ਸੀਗਾ ਨਾ ਉਵੇਂ ਛੱਡ ਕੇ ਜਾਨਾਂ ਲੈ ਕੇ ਭੱਜ ਗਏ।
ਜਾਨਾਂ ਲੈ ਕੇ, ਆਪਣਾ ਆਪ ਲੈ ਕੇ।
ਆਪਣਾ ਆਪ ਲੈ ਕੇ ਭੱਜ ਗਏ, ਆਪਦੇ ਬੱਚੇ ਚੱਕ ਕੇ ਭੱਜ ਗਏ।
ਤੇ ਫਿਰ ਜਦੋਂ ਬਈ ਹੱਲਾ ਗੁੱਲਾ ਹੋਇਆ ਤੇ ਉਦੋਂ ਕੀ ਸੀ, ਮਤਲਬ ਉਹ ਆਂਹਦੇ ਸੀ ਲਾਈਟ ਨਾ ਜਗਾਓ, ਕੀ ਸੀ? ਉਦੋਂ ਤਾਂ ਲਾਈਟ ਤਾਂ ਹੁੰਦੀ ਨਹੀਂ ਸੀ ਖੈਰ।
ਨਹੀਂ, ਉਹ ਮਗਰ ਬਾਅਦ ਦੀ ਗੱਲ ਹੈ।
ਹਾਂ।
ਉਹ ਬਾਅਦ ਦੀ ਗੱਲ ਹੈ, ਜਦੋਂ ਇਹ ਬਾਅਦ 'ਚ ਗੱਲ ਰੌਲਾ ਪਿਆ, ਉਹ ਇਹ ਲਾਈਟਾਂ ਉਦੋਂ ਜਗਾਉਂਦੇ ਸੀ।
ਹਾਂ।
ਉਹ ਉਦੋਂ ਜਗਾਉਂਦੇ ਜਗਾਉਂਦੇ ਰਹੇ ਲਾਈਟਾਂ।
ਹਾਂ। ਨਹੀਂ, ਮਗਰੋਂ ਫਿਰ ਕਿਵੇਂ ਆਈ ਸੀ ਉਹ ਅਸੀਂ ਲਾਈਟ ਲਾਲਟਣ ਨਾ ਜਗਾਓ?
ਹਾਂ, ਲਾਲਟਣਾਂ ਨਾ ਜਗਾਓ,
ਲਾਲਟਣ ਹੁੰਦੀ ਸੀ ਮਿੱਤਰੋ, ਹੁਣ ਵਾਲੇ ਨੌਜਵਾਨਾਂ ਨੂੰ ਤਾਂ ਨਹੀਂ ਪਤਾ ਹੋਣਾ।
ਦੀਵਾ ਨਾ ਜਗਾਇਓ, ਲਾਲਟਣ ਨਾ ਜਗਾਇਓ।
ਦੀਵਾ ਲਾਲਟਣ ਉਦੋਂ ਜਗਦੀਆਂ ਸੀ ਤੇ ਲਾਈਟ ਤਾਂ ਸੀਗੀ? ਲਾਈਟ ਉਦੋਂ ਲਾਈਟ ਹੈ ਨਹੀਂ ਸੀ।
ਹੈ ਨਹੀਂ ਸੀ ਲਾਈਟਾਂ, ਲਾਈਟਾਂ ਕਿੱਥੇ, ਲਾਈਟਾਂ ਕਿੱਥੇ ਸੀ ਉਦੋਂ?
ਹਾਂ।
ਉਹਦਾ ਦੀਵੇ ਨਾਲ ਹੀ ਕੰਮ ਚੱਲਦਾ ਸੀ।
ਹਾਂ।
ਖੇਤਾਂ 'ਚ ਜਾਂਦੇ ਪਾਣੀ ਲਾਉਣ ਤਾਂ ਲਾਲਟਣ ਲੈ ਕੇ ਜਾਂਦੇ, ਹੱਥ 'ਚ ਫੜ ਕੇ ਲੈ ਕੇ ਜਾਂਦੇ ਲਾਲਟਣ, ਭਰ ਕੇ ਲੈ ਕੇ ਜਾਂਦੇ ਮਿੱਟੀ ਦੇ ਤੇਲ ਦੀ।
ਹਾਂ। ਹਾਂ। ਉਹ ਬੈਟਰੀਆਂ ਵੀ ਹੈ ਨਹੀਂ ਸੀ ਉਦੋਂ।
ਬੈਟਰੀਆਂ ਵੀ ਨਹੀਂ ਸੀ।
ਲਾਈਟ ਹੋਵੇ ਤਾਂ ਬੈਟਰੀ ਹੋਵੇ।
ਹਾਂ, ਅਤੇ ਕੁਛ ਵੀ ਨਹੀਂ ਸੀ ਉਦੋਂ, ਆਹ ਕਾ ਹਾਲਤ ਸੀ।
ਹੂੰ। ਹਾਂ।
ਅਤੇ ਫਿਰ ਅਸੀਂ ਨਿੱਕੇ ਨਿੱਕੇ ਸੀਗੇ ਅਤੇ ਜਦੋਂ ਬਾਹਰ ਮੁਸਲਮਾਨ ਉੱਠ ਗਏ ਅਤੇ ਅਸੀਂ ਭੱਜ ਬਾਹਰ ਉੱਠ ਗਏ।
ਹਾਂ। ਹੂੰ।
ਜਦੋਂ ਟਿਕਾ ਟਕਾਈ ਹੋ ਗਈ ਅਤੇ ਉਹਨਾਂ ਦੇ ਘਰਾਂ 'ਚੋਂ ਲਿਆਂਦਾ ਖੇਡਾਂ ਖੂਡਾਂ, ਜਵਾਕਾਂ ਦਾ ਕੰਮ ਇਹੀ ਹੁੰਦਾ।
ਹੂੰ। ਹਾਂ।
ਅਤੇ ਉਹ ਖੇਡਾਂ ਖੂਡਾਂ ਲਿਆਂਦੀਆਂ ਸਾਰਾ ਕੁਛ, ਲੋਕ ਲੈ ਗਏ ਚੱਕ ਕੇ, ਮੰਜੇ ਲੈ ਗਏ, ਉਹਨਾਂ ਦੀ ਕਣਕਾਂ ਲੈ ਗਏ ਚੱਕ ਚੱਕ ਕੇ, ਭਰ ਭਰ ਟਰਾਲੀਆਂ।
ਹੂੰ।
ਫਿਰ ਉਹ ਖਾਲੀ ਘਰਾਂ ਨੂੰ ਪੈ ਗਏ ਅਤੇ ਬਾਹਰੋਂ ਆਏ ਫਿਰ ਜਦੋਂ ਬਾਅਦ 'ਚ ਉਹਨਾਂ ਦੇ ਬੰਦੇ, ਉਹ ਆ ਕੇ ਅਤੇ ਕੰਧ ਵਾਲੀ ਨਾਲ ਹੀ ਸੀ ਮੁਸਲਮਾਨਾਂ ਦੀ, ਉੱਥੇ ਲੈ ਗਏ ਸਾਰਾ ਸਮਾਨ ਚੱਕ ਕੇ ਅਤੇ ਕੁਛ ਧਰਮਸ਼ਾਲਾ 'ਚ ਸੁੱਟਤਾ।
ਮਤਲਬ ਖਾਲੀ ਘਰਾਂ ਨੂੰ ਪੈ ਗਏ ਲੋਕ। ਹੂੰ। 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 ਹੂੰ।
ਉੱਥੋਂ ਬਸ ਇਸ ਤਰ੍ਹਾਂ ਵਧੀ ਗਿਆ ਕੰਮ।
ਠੀਕ ਹੈ।
ਇੱਕ ਮੁਸਲਮਾਨੀ ਇੱਥੇ ਪਿੰਡ 'ਚ ਰਹਿ ਗਈ ਸੀ,
ਮਤਲਬ ਐਂ ਹੱਲਾ ਗੁੱਲਾ ਸੀ ਜਿਵੇਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਨਹੀਂ ਯਾਰ, ਤੇ ਲੋਕਾਂ ਨੇ ਰੋਟੀ ਜੇ ਤਵੇ ਤੇ ਇੱਕ ਪਈ ਹੈ ਤਾਂ ਉਵੇਂ ਛੱਡ ਕੇ ਭੱਜਣਾ ਪਿਆ।
ਤਵੇ 'ਤੇ ਰਹਿ ਗਈ।
ਤੇ ਉਵੇਂ ਮਾਤਾ ਦੱਸਦੀ ਹੈ ਵੀ ਮੁਸਲਮਾਨ ਵਿਚਾਰੇ ਈਦ ਸੀ ਤੇ ਸੇਵੀਆਂ ਉਹਨਾਂ ਦੀਆਂ ਥਾਲੀ 'ਚ ਪਾਈਆਂ ਸੀ, ਸਭ ਕੁਝ ਛੱਡ ਕੇ ਭੱਜ ਗਏ।
ਫਿਰ
ਜੇ ਕਿਸੇ ਦੇ ਚਾਰ ਪੈਸੇ ਦੇਣੇ ਸੀ ਤਾਂ ਉਹਨੂੰ ਪਸ਼ੂ ਫੜਾਤਾ ਤੇ ਜੇ ਕਿਸੇ ਤੋਂ ਲੈਣੇ ਸੀ ਤਾਂ ਉਹ ਮਿੱਤਰੋ ਡੁੱਬ ਗਏ। ਪਰ ਜਿਨ੍ਹਾਂ ਨੂੰ ਆ ਗੋਦੀ ਮੀਡੀਆ ਨੂੰ ਤੇ ਹੋਰਾਂ ਨੂੰ, ਜਿਨ੍ਹਾਂ ਨੂੰ ਜੰਗ ਦਾ ਚਾਅ ਨਾ, ਇਹ ਤਾਂ ਮਿੱਤਰੋ ਜੰਗ ਤਾਂ ਕਹਿੰਦੇ ਆਪਣਾ ਜਾਨਵਰਾਂ ਦੀ ਮਾੜੀ ਹੁੰਦੀ ਹੈ ਤੇ ਬੰਦਿਆਂ ਦੀ ਤਾਂ ਮਾੜੀ ਹੋਣੀ ਹੋਣੀ ਹੈ ਤੇ ਦੇਸ਼ਾਂ ਦੀ ਤਾਂ ਮਾੜੀ ਹੋਣੀ ਹੋਣੀ ਹੈ।
ਪਿੰਡ ਦੀ ਪਿੰਡ ਦੀ ਪਿੰਡ ਦੀ ਪਿੰਡ ਦੀ ਬਣੀ ਵੀ ਸੀ ਅਤੇ ਪਿੰਡ ਨੇ ਰੋਟੀ ਨਹੀਂ ਖਾਧੀ 3 ਦਿਨ, 4 ਦਿਨ, ਵੀ ਇਸ ਤਰ੍ਹਾਂ ਜਿਹੜੇ ਨਾਲ ਭਰਾ ਸੀ ਵਰਤਦੇ ਸੀ ਅਤੇ ਉਹ ਉੱਜੜ ਗਏ।
ਹਾਂ। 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 ਭਰਾਵਾਂ ਵਾਂਗੂ।
ਹਾਂ, ਭਰਾਵਾਂ ਵਾਂਗੂ ਵਰਤਦੇ ਸੀ। ਕਦੇ ਕੋਈ ਮਾੜਾ ਸਾਡੇ ਪਿੰਡ ਨੇ ਜਮਾਂ ਮਾੜਾ ਨਹੀਂ ਕੀਤਾ ਸੀ ਉਹਨਾਂ 'ਤੇ।
ਹਾਂ ਮਿੱਤਰੋ, ਆਹ ਮਾਤਾ ਦਾ ਪਿੰਡ ਹੈ, ਪੇਕੇ ਪਿੰਡ, ਮਤਲਬ ਪਿੰਡ ਬਹਾ ਵਾਲਾ, ਜਿਹੜਾ ਬਾਰਡਰ ਤੇ ਹੈ ਰਾਜਸਥਾਨ ਤੇ ਪੰਜਾਬ ਦੇ, ਮਤਲਬ ਅਬੋਹਰ ਤੋਂ ਹੈਗਾ 12-15 ਕਿਲੋਮੀਟਰ ਤੇ ਅੱਗੇ ਰਾਜਪੁਰਾ ਤੇ ਅੱਗੇ ਪਤਲੀ ਬੈਰੀਅਰ, ਮਤਲਬ ਰਾਜਸਥਾਨ ਆ ਜਾਂਦਾ ਹੈ।
ਹਾਂ,
ਤੇ ਉੱਥੇ ਮੁਸਲਮਾਨ ਰਹਿੰਦੇ ਸੀ ਤੇ ਲੋਕਾਂ, ਇਹਨਾਂ ਦੇ ਬਜ਼ੁਰਗਾਂ ਨੇ ਆ ਕੇ, ਮਤਲਬ ਨਾਨੇ ਦੇ ਪਿਓ ਵਰਗਿਆਂ ਨੇ ਆ ਕੇ ਦੱਸਤਾ।
ਨਾਨੇ ਵਰਗਿਆਂ ਨੇ ਦੱਸਿਆ।
ਹਾਂ, ਵੀ ਮਿੱਤਰੋ, ਜੰਗ ਲੱਗਣ ਵਾਲੀ ਹੈ ਤੇ ਆਪਦਾ ਤੁਸੀਂ ਭਾਈ ਹੱਲਾ ਗੁੱਲਾ ਹੋਣ ਵਾਲਾ ਤੇ ਨਿਕਲ ਜਾਓ। ਇਹ 1947 ਦੀ ਗੱਲ ਕਰ ਰਹੇ ਹਾਂ। ਤੇ ਸੁੱਖ ਰਵੇ ਮਿੱਤਰੋ, ਤੇ ਜਿਵੇਂ ਸਿੱਖ ਹਮੇਸ਼ਾ ਹੀ ਸਰਬੱਤ ਦਾ ਭਲਾ ਮੰਗਦਾ। ਹਾਂਜੀ।